ਇਹ ਖਾਸ ਖਾਸ ਸਾਨੂੰ ਠੱਗ ਲੈਂਦੇ ਨੇ, ਸਾਡੇ ਰਿਸ਼ਤੇਦਾਰ ਸਾਨੂੰ ਠੱਗ ਲੈਂਦੇ ਨੇ, ਸਾਡੇ ਭੈਣ ਭਰਾ ਸਾਨੂੰ ਠੱਗ ਲੈਂਦੇ ਨੇ। ਝੂਠ ਨਹੀਂ ਹੈ, ਬਾਣੀ ਵਿੱਚ ਮੈਂ ਸਾਰੇ ਪੜ੍ਹੇ ਹੋਏ ਨੇ, ਸਬੂਤ ਨੇ। ਸਾਨੂੰ ਮਿੱਤਰ ਤੱਕ ਠੱਗ ਲੈਂਦੇ ਨੇ, ਗੁਆਂਢੀ ਤੱਕ ਠੱਗ ਲੈਂਦੇ ਨੇ। ਇਹ ਸੰਸਾਰ ਵੈਸੇ ਪਤਾ ਕੀ ਹੈ, ਬਾਣੀ ਵਿੱਚ ਲਿਖਿਆ, ਇਹ ਸਾਰੇ ਬੈਠੇ ਠੱਗਣ ਵਾਸਤੇ ਨੇ। ਇਹ ਸਾਰੇ ਬੈਠੇ ਹੀ ਸਾਡੇ ਠੱਗਣ ਵਾਸਤੇ ਨੇ, ਕਿਉਂਕਿ ਬਾਣੀ ਸਾਨੂੰ ਦੱਸਦੀ ਹੈ, ਵਿਦਵਤਾ ਸਾਨੂੰ ਦੱਸਦੀ ਹੈ, ਮਨੁੱਖ ਦਾ ਜਿਹੜਾ ਧਿਆਨ ਤੇ ਜਿਹੜੇ ਨੇਤਰ ਨੇ ਨਾ, ਇਹ ਚਮੜੀ ਤੇ ਦਮੜੀ ਤੇ ਹਮੇਸ਼ਾ ਰਹਿੰਦੇ ਨੇ। ਧਿਆਨ ਦੇਣਾ, ਆਮ ਬੰਦੇ ਦੇ, ਜਿਹੜਾ ਵਾਹਿਗੁਰੂ ਦਾ ਪਿਆਰਾ, ਮੈਂ ਉਹਦੀ ਗੱਲ ਨਹੀਂ ਕਰਦਾ। ਆਮ 90% ਤੋਂ ਉੱਪਰ ਆਮ ਬੰਦੇ ਦੇ ਨੇਤਰ ਤੇ ਉਸ ਦੀ ਜਿਹੜੀ ਸੋਚ ਹੈ, ਦੂਜੇ ਦੇ ਤਨ ਤੇ ਧਨ ਤੇ ਜਾਵੇਗੀ। ਜਦੋਂ ਕੋਈ ਕਿਸੇ ਨੂੰ ਮਿਲੇਗਾ, ਰੂਬਰੂ ਹੋਏਗਾ, ਪਹਿਲਾਂ ਉਹਦੇ ਸਰੀਰ ਨੂੰ ਚੰਗੀ ਤਰ੍ਹਾਂ ਦੇਖੇਗਾ, ਉਹਦੇ ਪਹਿਰਾਵੇ ਨੂੰ ਵੇਖੇਗਾ, ਅੰਦਾਜ਼ਾ ਕਈ ਤਰ੍ਹਾਂ ਦਾ ਲਾਵੇਗਾ। ਫਿਰ ਉਹਦੇ ਨਜ਼ਦੀਕ ਹੋਣ ਦੇ ਲਈ ਫਿਰ ਦੇਖੇਗਾ ਵੀ ਇਹ ਬੰਦਾ ਹੈ ਕੌਣ, ਇਹਦਾ ਸਟੇਟਸ ਕੀ ਹੈ, ਇਹਦਾ ਕੰਮ ਕੀ ਹੈ, ਇਹ ਕਰਦਾ ਕੀ ਹੈ, ਇਹ ਮੇਰੇ ਲਈ ਫਾਇਦੇਮੰਦ ਹੈ, ਇਹ ਮੇਰਾ ਕੋਈ ਸਵਾਰ ਸਕਦਾ ਹੈ, ਇਹਦੇ ਨਾਲ ਮਿੱਤਰਤਾ ਕਰੀਏ, ਇਹਦੇ ਨਾਲ ਗੱਲਬਾਤ ਵਧਾਈਏ। ਤੇ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ, ਨਾ ਕੋਈ ਉਹਨੂੰ ਮਿੱਤਰ ਬਣਾਉਂਦਾ, ਨਾ ਕੋਈ ਉਹਦੇ ਨਾਲ ਕੋਈ ਸੰਬੰਧ ਜੋੜਦਾ। ਸੋ ਇਸ ਕਰਕੇ ਸਾਡਾ ਆਮ ਲੋਕਾਂ ਦਾ ਜਿਹੜਾ ਧਿਆਨ ਹੈ, ਦੂਜੇ ਦੇ ਤਨ, ਧਨ, ਚਮੜੀ ਜਾਂ ਦਮੜੀ ਤੇ ਰਹਿੰਦਾ।